ਖੁਸ਼ੀ ਆ ਤਸੱਲੀ ਆ ਮੈਂ ਤਾਂ ਇੰਨੀ ਗੱਲ ਕਹਾਂਗਾ ਕਿ ਕਿਸੇ ਮਾਪੁਰਸ਼ ਤੋਂ ਮੈਂ ਨਿੱਕੇ ਹੁੰਦੇ ਨੇ ਸੁਣਿਆ ਸੀ ਕਿ ਜਦੋਂ ਆ ਸਾਰੇ ਇਕੱਠ ਕਰਕੇ ਅਰਦਾਸ ਕਰਦੇ ਨੇ ਤਾਂ ਰੱਬ ਨੂੰ ਵੀ ਕਿਤੇ ਨਾ ਕਿਤੇ ਥੱਲੇ ਉੱਪਰ ਆਉਣਾ ਪੈਂਦਾ ਸੁਣਨੀ ਪੈਂਦੀ ਆ ਸੋ ਸਰਬੱਤ ਦੀ ਅਰਦਾਸ ਮੰਜ਼ੂਰ ਹੋਈ ਆ ਮੇਰੇ ਆਪ ਦੇ ਪਰਿਵਾਰ ਦੇ ਘਰ 'ਚ ਦੁਬਾਰਾ ਖੁਸ਼ੀਆਂ ਆਈਆਂ ਨੇ ਬਹੁਤ ਵੱਡਾ ਘਟਾ ਸ਼ੁਭਦੀਪ ਦਾ ਸਤ ਨੂੰ ਸਿਆਲੇ ਦਾ ਤਾਂ ਨਹੀਂ ਪੂਰਾ ਹੋ ਸਕਦਾ ਪਰੇ ਨਵੇਂ ਜਨਮ ਚ ਨਵੇਂ ਰੂਪ ਚ ਫੇਰ ਸ਼ੁਭ ਦੀਪ ਆਇਆ ਬਹੁਤ ਖੁਸ਼ੀ ਆ ਸ਼ੁਕਰਾਨਾ ਉਸਤਾਦੇ ਦਾ ਮੇਰੇ ਪਰਿਵਾਰ ਦੀ ਜੜ ਲੱਗੀ ਐ ਤੇ ਅਰਦਾਸ ਉਸਤਾਦੇ ਦੇ ਚਰਨਾਂ ਚ ਕੇ ਇਹ ਜੜ ਨਰੋਗ ਨਰੋਲ ਸਾਫ ਤੇ ਟੁੰਗੀ ਲੱਗੇ ਤੇ ਸਦੀਵੀ ਲੱਗੇ ਲੱਗਾ ਲੰਬੇ ਸਮੇਂ ਦੇ ਬਾਅਦ ਪਰਿਵਾਰ ਨੂੰ ਦੁਬਾਰਾ ਤੋਂ ਖੁਸ਼ੀ ਆ ਜੀ ਨਹੀਂ ਬਹੁਤ ਵੱਡੀ ਖੁਸ਼ੀ ਆ ਭਾਜੀ ਬਹੁਤ ਵੱਡਾ ਘਟ ਹੈ ਦੇਖੋ ਇੱਕ ਕਟੈਣ ਵਰਗੇ ਪੁੱਤ ਦਾ ਤੁਰ ਜਾਣਾ ਭਾਵੇਂ ਹਾਲਾਤ ਕੋਈ ਵੀ ਰਹੇ ਹੋਣ ਪਰ ਤੁਰ ਜਾਣਾ ਤੁਰ ਗਿਆ ਸੀ ਔਰ ਇਸ ਉਮਰ ਚ ਆ ਕੇ ਫੇਰ ਮਾਪੇ ਬਣਨਾ ਇੱਕ ਵੱਡੀ ਖੁਸ਼ੀ ਇੱਕ ਵੱਡੇ ਪੁੱਤ ਨੂੰ ਹੋ ਕੇ ਪਵਾ ਕੇ ਦੁਬਾਰਾ ਮਾਪੇ ਬਣਨ ਔਰ ਇਸ ਉਮਰ ਚ ਮਰਨ ਤੇ ਸਭ ਦਾ ਸ਼ੁਕਰਾਨਾ ਜਿਨ੍ਹਾਂ ਨੇ ਅਰਦਾਸਾਂ ਕੀਤੀਆਂ ਜਿਨ੍ਹਾਂ ਨੇ ਪਰਿਵਾਰ ਦਾ ਸਾਥ ਦਿੱਤਾ ਔਰ ਇਸ ਹਸਪੀਟਲ ਦੇ ਡਾਕਟਰ ਸਾਹਿਬਾਨ ਦਸਤੋਜੀ ਟੀਮ ਦਾ ਔਰ ਸਪੈਸ਼ਲੀ ਮੀਡੀਆ ਦਾ ਸਾਰੇ ਪੰਜਾਬੀ মিডিਆ ਦਾ ਜਿਨ੍ਹਾਂ ਨੇ ਟਾਈਮ ਟੂ ਟਾਈਮ ਸਿੱਧੂ ਮੂਸੇਵਾਲੇ ਤੇ ਪਰਿਵਾਰ ਦਾ ਬਹੁਤ ਜ਼ਿਆਦਾ ਸਾਥ ਦਿੱਤਾ ਤੁਸੀਂ ਜਿਉਣ ਜੋਗੇ ਜਿਉਂਦੇ ਰਹੋ ਉਸਮਾਨ ਨੂੰ ਕੀ ਕਹੋਗੇ ਜਿਸ ਨੇ ਇੰਨੇ ਦਰਦ ਚੱਲੇ ਇੰਨੀਆਂ ਪੀੜਾਂ ਦੇ ਇੱਕ ਪਾਸੇ ਬੇਟੀ ਦਾ ਦਰਦ ਦੂਸਰੇ ਪਾਸੇ ਜਿਸ ਕੰਡੀਸ਼ਨੇ ਗੁਜ਼ਰ ਰਹੀ ਸੀ ਅ ਨਿਸ਼ਬਦਾਂ ਕੋਈ ਕਹਿ ਨਹੀਂ ਸਕਦਾ ਕਿਉਂਕਿ ਲਫਜ਼ ਨਹੀਂ ਹੈ ਮਾਂ ਮਾਂ ਹੁੰਦੀ ਹੈ ਮਾਂ ਦਾ ਇੱਕ ਜਵਾਨ ਪੁੱਤ ਜਿਹਨੂੰ ਦੇਖ-ਦੇਖ ਕੇ ਜਿਉਂਦੀ ਹੋਵੇ ਜਿਹੜਾ ਪੰਜਾਬੀ ਆਪ ਦੇ ਕਿਤੇ ਚ ਸਖਰਾਂ ਤੇ ਹੋਵੇ ਮਾਂ ਦਾ लाਡਲਾ ਹੋਵੇ ਅੱਖਾਂ ਸਾਹਮਣੇ ਤੁਰਿਆ ਤੇ 2 ਮਿੰਟ ਬਾਅਦ ਫਿਰ ਸਦੀਵੀ ਤੁਰ ਗਿਆ ਉਸ ਮਾਂ ਨੇ ਦੁਬਾਰਾ ਚਾਂਸ ਲਿਆ ਮਾਂ ਮੰਨਨ ਦਾ ਔਰ ਇਸ ਉਮਰ ਦੇ ਵਿੱਚ ਇਹ ਦੁਆਵਾਂ ਸੀ ਖੁਸ਼ੀ ਆ ਪਰ ਮਿੜਕਿਆ ਆ ਦੇਖਣ ਸਾਹ ਰੋਂਦੀ ਰਹੀ ਮਿਲਿਆ ਵੀ ਬੈਠਿਆ ਵੀ 2 ਮਿੰਟ ਗੱਲਾਂ ਵੀ ਕੀਤੀਆਂ ਪਰ ਗੱਲ ਕੋਈ ਨਹੀਂ ਹੁਣ ਉਹ ਖੁਸ਼ੀ ਦੇ ਹੰਝੂ ਨੇ ਜਾਂ ਗਮ ਦੇ ਹੰਝੂ ਨੇ ਇਹ ਨਹੀਂ ਪਤਾ ਪਰ ਮਾਂ ਮਾਂ ਹੁੰਦੀ ਆ ਭਾਈ ਜੀ ਮਾਂ ਦਾ ਬਹੁਤ ਵੱਡਾ ਜਿਗਰਾ ਸਾਡੀ ਭੈਣ ਚਰਨਪੌਰ ਨੂੰ ਰੱਬ ਹਿੰਮਤ ਹੌਸਲਾ ਬਖਸ਼ੇ ਉਹਦੇ ਘੇ ਦਾ ਵੀ ਇਹਦੇ ਆਏ ਦਾ ਹਫਤਾ ਤਾਂ ਜ਼ਰੂਰ ਰਹੇਗਾ ਪਰਿਵਾਰ ਪਰਿਵਾਰ ਨੇ ਫੈਸਲਾ ਕੀਤਾ ਮੈਂ ਹੁਣੀ ਬਾਈ ਬਲਵਾਰ ਸਿੰਘ ਹੁਣਾਂ ਕੋਲ ਉੱਠ ਕੇ ਆ ਤੇ ਉਹ ਕਹਿੰਦੇ ਹਫਤਾ ਤਾਂ ਅਸੀਂ ਪੂਰਾ ਲਾਵਾਂਗੇ ਜ਼ਰੂਰ ਮੈਂ ਬਿਲਕੁਲ ਲਾਉਣਾ ਚਾਹੀਦਾ ਤੇ ਜਦੋਂ ਤੱਕ ਡਾਕਟਰਸ ਵੱਲੋਂ ਬੱਚੇ ਦੀ ਤੰਦਰੁਸਤੀ ਦੀ ਪੂਰੀ ਤਰ੍ਹਾਂ ਪੁਸ਼ਟੀ ਨਹੀਂ ਹੋ ਜਾਂਦੀ ਕਿ ਹਾਂ ਹੁਣ ਉਹ ਜਾ ਸਕਦਾ ਕਿਉਂਕਿ ਲੋਕਾਂ ਦਾ ਪਿਆਰ ਹੈ ਮੂਸੇ ਵਾਲੇ ਦੀ ਹਵੇਲੀ 'ਚ ਲੋਕ ਆਪੋ ਵਿਹਰਾ ਘੱਟ ਕੇ ਆ ਰਹੇ ਨੇ ਆਪ ਉਧਰੇ ਉੱਥੇ ਪੰਘੜਾ ਪਾਉਂਦੇ ਨੇ ਨੱਚਦੇ ਗਾਉਂਦੇ ਨੇ ਮੱਥਾ ਟੇਕਦੇ ਨੇ ਚਲੇ ਜਾਂਦੇ ਨੇ ਤੋਂ ਉਹ ਰੌਣਕ ਮੇਲੇ ਨੂੰ ਇਗਨੋਰ ਵੀ ਨਹੀਂ ਕਰ ਸਕਦੇ ਜੇ ਹੁਣ ਚਲੇ ਜਾਣਗੇ ਜਾ ਕੇ ਫਿਰ ਉਹ ਸਫੋਕੇਸ਼ਨ ਉਹ ਬੱਚੇ ਨੂੰ ਖਿੱਚਣਾ ਚੁੰਮਣਾ ਚੱਕਣਾ ਹਰ ਇੱਕ ਦੀ ਦਿੱਲੀ ਤਮੰਨਾ ਕੇ ਸੀ ਉਹਨੂੰ ਮਿਲੀਏ ਗੋਦੀ ਚੱਕੀਏ ਉਹਨੂੰ ਦੇਖੀਏ ਉਹਦੇ ਨਾਲ ਫੋਟਾ ਖਚਾਈਏ ਭੈਣ ਚਰਦਕੌਰ ਹੋਣਾਂ ਨਾਲ ਬਾਈ ਜੀ ਨਾਲ ਬਲਵਾਰ ਸਿੰਘ ਹੋਣਾਂ ਨਾਲ ਪਰਿਵਾਰ ਨਾਲ ਫੋਟਾ ਹੋਣ ਸਾਡੀਆਂ ਇਹ ਚਾਹ ਆ ਉਹਨਾਂ ਦਾ ਕਿਉਂਕਿ ਉਹਨਾਂ ਦੀਆਂ ਵੀ ਦੁਆਵਾਂ ਨੇ ਨਾਲ ਸੋ ਹਫਤਾ ਤੱਕ ਤਾਂ ਰਹਿਣਾ ਵੀ ਚਾਹੀਦਾ ਮੈਂ ਤਾਂ ਖੁਦ ਕਹੂੰਗਾ ਚਾਹੇ ਹਫਤੇ ਦੀ ਬਜਾਏ 10 ਦਿਨ ਰਹਿਣਾ ਬਹੁਤ ਸਾਰੇ ਲੋਕ ਇਹ ਵੀ ਸੋਸ਼ਲ ਮੀਡੀਆ ਇਹ ਨਹੀਂ ਕਮੈਂਟ ਕਰਦੇ ਕਿ ਨਹੀਂ ਕਰਨੇ ਚਾਹੀਦੇ ਇਸ ਟਾਈਮ ਇਹ ਹੁਣ ਇਹਨਾਂ ਬਾਰੇ ਮੈਂ ਮੇਰਾ ਹਾਲ ਨਾ ਹੀ ਬੋਲਣਾ ਤਾਂ ਕਿੱਥੋਂ ਕਿੱਥੇ ਕੀ ਪਰਿਵਾਰ ਨਾਲ ਬੀਤੇ ਆ ਕੀ ਪਰਿਵਾਰ ਨੇ ਕੀਤਾ ਕਿਵੇਂ ਹਿੰਮਤ ਜਟਾਈ ਕੀ ਹੋਇਆ ਕਿਵੇਂ ਕੀਤਾ ਔਰ ਫਿਰ ਤੁਸੀਂ ਕਮੈਂਟ ਕਰ ਰਹੇ ਹੋ ਯਾਰ ਉਹਨਾਂ ਦੇ ਖਿਲਾਫ ਬਸ ਇਹੀ ਆ ਵੀ ਰੱਬ ਤੁਹਾਨੂੰ ਸਾਰਿਆਂ ਨੂੰ ਸਮਤ ਬਖਸ਼ੇ ਅਕਲਾਂ ਬਖਸ਼ੇ ਤੇ ਤੁਸੀਂ ਪੰਜਾਬੀ ਹੋਣ ਤੇ ਮਾਣ ਕਰੋ ਇੱਕ ਵਾਰੀ ਤੁਹਾਨੂੰ ਰੱਬ ਦਾਤ ਬਖਸ਼ੇ ਅਕਲ ਦੀ ਦਾਤ ਬਖਸ਼ੇ ਤੇ ਤੁਸੀਂ ਸੋਹਣੇ ਪੰਜਾਬੀ ਬਣੋ ਔਰ ਇਹੋ ਜੇ ਬੇਹੁਦਾ ਕਮੈਂਟਸ ਨਾ ਹੀ ਕਰੋ ਤਾਂ ਚੰਗੀ ਗੱਲ ਹੈ ਠੀਕ ਹੈ ਜੀ